ਮੁਲਾਜ਼ਮ ਔਰ ਮਜ਼ਦੂਰ ਹੜਤਾਲ ਦੇ ਰਾਹ ਤੇ ਪਿਆ ਹੈ। ਇਸ ਹੜਤਾਲ ਤੇ ਜਾਣ ਦਾ ਮਕਸਦ ਸਾਡਾ ਕੀ ਹੈ ਕਿ ਜੋ ਭਾਰਤ ਦੀ ਕੇਂਦਰੀ ਸਰਕਾਰ, ਭਾਜਪਾ ਦੀ ਸਰਕਾਰ, ਮੋਦੀ ਦੀ ਸਰਕਾਰ, ਜਿਹੜੀ ਲਗਭਗ ਪਿਛਲੇ 10 ਸਾਲਾਂ ਤੋਂ ਸਾਡੇ ਮੁਲਾਜ਼ਮਾਂ ਦੀਆਂ, ਸਾਡੇ ਮਜ਼ਦੂਰਾਂ ਦੀਆਂ, ਸਾਡੇ ਕਿਸਾਨਾਂ ਦੀਆਂ, ਸਾਡੇ ਵਿਦਿਆਰਥੀਆਂ ਦੀਆਂ ਜਿਹੜੀਆਂ ਯੋਗ ਮੰਗਾਂ ਨੇ, ਉਹਨਾਂ ਨੂੰ ਮੰਨਣ ਤੋਂ ਆਨਾਕਾਨੀ ਕਰ ਰਹੀ ਹੈ ਔਰ ਉਹ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਕੇਂਦਰ ਦੀਆਂ 10 ਟ੍ਰੇਡ ਯੂਨੀਅਨਾਂ ਔਰ National Coordination Committee Electricity Employees and Engineer, ਉਹਦੇ ਸੱਦੇ ਦੇ ਉੱਤੇ ਅੱਜ ਆਪਾਂ ਹੜਤਾਲ ਦੇ ਰਾਹ ਤੇ ਪਏ ਹਾਂ। ਹੜਤਾਲ ਤੇ ਜਾਣ ਦਾ ਜਿਹੜਾ ਸਾਡਾ ਮਕਸਦ ਹੈ, ਉਹ ਸਿੱਧਾ ਤੇ ਸਪਸ਼ਟ ਹੈ। ਕਿਸੇ ਨੂੰ ਅੱਜ ਲੱਗਦਾ ਹੋਣਾ ਹੈ ਕਿ ਦੋ ਚਾਰ ਝੰਡੇ ਜਾਂ ਥੋੜੇ ਜਿਹੇ ਸਾਥੀ ਇੱਥੇ ਬੈਠੇ ਆ ਚੌਂਕ ਦੇ ਵਿੱਚ, ਤੇ ਲੋਕੋ, ਤੁਹਾਡੀ ਕਚਹਿਰੀ ਵਿੱਚ ਸਾਨੂੰ ਤਾਂ ਆਉਣਾ ਪਿਆ, ਨਹੀਂ ਅਸੀਂ ਆਪਣੀ ਮੀਟਿੰਗ ਜਾਂ ਸਾਡੇ ਜਿਹੜੇ ਰੋਸ ਰੈਲੀ ਸੀ, ਅਸੀਂ ਆਪਣੇ ਪਾਰਕ ਦੇ ਵਿੱਚ ਨਿਬੇੜ ਲਈ ਸੀ। ਸਾਡਾ ਮਕਸਦ ਤੁਹਾਨੂੰ ਇਹ ਦੱਸਣਾ ਹੈ ਕਿ ਜੋ ਇਹ ਲੋਕ ਲੜ ਰਹੇ ਨੇ, ਇਹ ਕੋਈ ਆਪਣੀ ਨਿੱਜੀ ਲੋੜਾਂ ਲਈ ਨਹੀਂ, ਇਹ ਤੁਹਾਡੀ ਲੜਾਈ ਲੜ ਰਹੇ ਨੇ। ਅੱਜ ਤੁਸੀਂ ਇੱਥੇ ਸਾਨੂੰ ਦੇਖ ਰਹੇ ਹੋਵੋਗੇ ਕਿ ਚੌਕ ਮੱਲੀ ਬੈਠੇ ਨੇ, ਪਰ ਲੋਕੋ, ਬਿਜਲੀ ਬਿਨਾਂ ਨਾ ਤਾਂ ਕਿਸਾਨ ਦਾ ਸਰਦਾ ਹੈ, ਨਾ ਮਜ਼ਦੂਰ ਦਾ ਸਰਦਾ ਹੈ, ਨਾ ਛੋਟੇ ਦੁਕਾਨਦਾਰ ਦਾ ਸਰਦਾ ਹੈ, ਨਾ ਪੁਲਿਸ ਮੁਲਾਜ਼ਮ ਦਾ ਸਰਦਾ ਹੈ। ਮੇਰਾ ਕਹਿਣ ਤੋਂ ਭਾਵ ਹੈ ਕਿ ਨਿੱਜੀ ਸਾਡੀ ਜ਼ਿੰਦਗੀ ਦਾ ਇਹ ਨਿੱਜੀ ਹਿੱਸਾ ਬਣ ਚੁੱਕੀ ਹੈ ਬਿਜਲੀ। ਸੋ ਬਿਜਲੀ ਦੇ ਬੋਰਡ ਜਿੱਥੇ ਜਿੱਥੇ ਵੀ ਨੇ, ਉਹਨਾਂ ਨੂੰ ਤੋੜ ਕੇ ਸਾਡੀ ਕੇਂਦਰ ਸਰਕਾਰ, ਜਿਹਦਾ ਗੱਠਜੋੜ ਕਾਰਪੋਰੇਟ ਘਰਾਣੇ ਦੇ ਨਾਲ, ਜਿਹਦਾ ਗੱਠਜੋੜ ਗੁੰਡਾਗਰਦੀ ਦੇ ਨਾਲ, ਇਹ ਤਿੰਨੇ ਗੱਠਜੋੜ ਦੇ ਸਾਥੀ ਰਲ ਕੇ ਸਾਡੇ ਬਿਜਲੀ ਬੋਰਡਾਂ ਦਾ ਭੋਗ ਪਾਉਣ ਜਾ ਰਹੇ ਨੇ। ਔਰ ਇਹ ਵਾਪਰ ਕਿੱਥੇ ਰਿਹਾ? ਵਾਪਰ ਉੱਥੇ ਰਿਹਾ ਜਿੱਥੇ ਜਿੱਥੇ ਭਾਜਪਾ ਦੀ ਸਰਕਾਰ ਹੈ। ਪਿਛਲੇ ਦਿਨੀ ਸਾਡੇ ਬੁਲਾਰੇ ਨੇ ਤੁਹਾਨੂੰ ਦੱਸਿਆ ਕਿ ਚੰਡੀਗੜ੍ਹ ਦਾ ਬਿਜਲੀ ਬੋਰਡ ਜਿਹੜਾ ਪਿਛਲੇ 10 ਸਾਲਾਂ ਤੋਂ ਕਰੋੜਾਂ ਰੁਪਏ ਦੇ ਮੁਨਾਫੇ ਦੇ ਵਿੱਚ ਚੱਲ ਰਿਹਾ ਹੈ, ਉਸ ਬਿਜਲੀ ਬੋਰਡ ਨੂੰ ਇਸ ਕਰਕੇ ਤੋੜ ਦਿੱਤਾ ਕਿ ਭਾਜਪਾ ਦੀ ਸਰਕਾਰ ਦੇ ਅੰਡਰ ਆਉਣ ਕਰਕੇ ਔਰ ਭਾਜਪਾ ਆਪਣੇ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਦੇ ਲਈ ਉੱਥੇ ਦੇ ਬਿਜਲੀ ਬੋਰਡ ਦਾ ਭੋਗ ਪਾ ਕੇ ਸਿਰਫ 174 ਕਰੋੜ ਦੇ ਵਿੱਚ ਇਹਨਾਂ ਨੇ ਉੱਥੋਂ ਦਾ ਚੰਡੀਗੜ੍ਹ ਦਾ ਬਿਜਲੀ ਬੋਰਡ ਵੇਚ ਦਿੱਤਾ। 174 ਕਰੋੜ ਤੋਂ ਵੱਧ ਦਾ ਮੁਨਾਫਾ ਚੰਡੀਗੜ੍ਹ ਬਿਜਲੀ ਬੋਰਡ ਦਾ ਪਿਛਲੇ ਸਾਲ ਦਾ ਮੰਨਿਆ ਗਿਆ ਹੈ। ਸੋ ਇਸ ਤਰ੍ਹਾਂ ਜਿੱਥੇ ਜਿੱਥੇ ਵੀ ਭਾਜਪਾ ਦੀ ਸਰਕਾਰ ਹੈ, ਉਹਦੇ ਵੱਲੋਂ ਹੱਥਕੰਡੇ ਬਣਾਏ ਜਾ ਰਹੇ ਨੇ। ਅੱਜ ਯੂਪੀ ਦੇ ਵਿੱਚ ਉੱਥੋਂ ਦੇ ਮੁਲਾਜ਼ਮ ਜਿਹੜੇ ਲਗਭਗ 215 ਦਿਨ ਦੇ ਵਿੱਚ ਆਪਣੀ ਲੜਾਈ ਦੇ ਅਧੀਨ ਨੇ। ਸਾਥੀਓ, ਬਿਜਲੀ ਉੱਥੇ ਦੋ ਕੰਪਨੀਆਂ ਕੰਮ ਕਰਦੀਆਂ ਨੇ, ਪੂਰਵਾਂਚਲ ਔਰ ਦੱਖਣ ਸੀਮਾਂਚਲ। ਇਸ ਤਰ੍ਹਾਂ ਦੋ ਕੰਪਨੀਆਂ ਨੇ ਜਿਹੜੀਆਂ 75 ਵਿੱਚੋਂ 45 ਜ਼ਿਲ੍ਹਿਆਂ ਦੇ ਵਿੱਚ ਆਪਣੀ ਬਿਜਲੀ ਲੋਕਾਂ ਨੂੰ ਦੇ ਰਹੀਆਂ ਨੇ। ਔਰ ਉਹ ਬਿਜਲੀ ਬੋਰਡ ਜਿਹਦਾ ਮਾਲੀਆ 50 ਕਰੋੜ ਤੋਂ ਵੱਧ ਰੁਪਏ ਦਾ ਹੈ, ਯੂਪੀ ਦੀ ਸਰਕਾਰ ਉਹਨਾਂ ਬਿਜਲੀ ਬੋਰਡਾਂ ਨੂੰ ਕਹਿ ਰਹੀ ਹੈ ਕਿ ਇਹ ਘਾਟੇ ਵਿੱਚ ਨੇ। ਉਹ ਘਾਟਾ ਕਿੰਨਾ ਸ਼ੋਅ ਕਰ ਰਹੀ ਹੈ? ਕਹਿੰਦੀ 40,000 ਕਰੋੜ ਰੁਪਏ ਘਾਟੇ ਵਿੱਚ ਹੈ ਬਿਜਲੀ ਬੋਰਡ। ਪਰ ਉਸ ਬਿਜਲੀ ਬੋਰਡ ਦੀਆਂ ਲੈਣਦਾਰੀਆਂ ਜਿਹੜੀਆਂ ਨੇ ਸਰਕਾਰ ਵੱਲੋਂ, ਸਰਕਾਰ ਤੋਂ ਜੋ ਉਹਨੇ ਪੈਸਾ ਲੈਣਾ, ਉਹ 66,000 ਕਰੋੜ ਰੁਪਇਆ ਸਰਕਾਰ ਵੱਲੋਂ ਦਾ ਬਕਾਇਆ ਖੜਾ ਹੈ। ਜੇ ਉੱਥੋਂ ਦੀ ਸਰਕਾਰ 66,000 ਕਰੋੜ ਰੁਪਇਆ ਅੱਜ ਭਰਦੀ ਹੈ, ਤਾਂ ਉੱਥੋਂ ਦਾ ਬਿਜਲੀ ਬੋਰਡ ਜਿਹੜਾ ਉਹ 22,000 ਕਰੋੜ ਰੁਪਏ ਦੇ ਮੁਨਾਫੇ ਦੇ ਵਿੱਚ ਆ ਸਕਦਾ ਹੈ। ਪਰ ਨਹੀਂ, ਇਹਨਾਂ ਨੂੰ ਉਹ ਵਾਰਾ ਨਹੀਂ ਖਾ ਰਿਹਾ। ਇਹਨਾਂ ਨੇ ਪਹਿਲਾਂ ਟੀਕਾ ਲਾਇਆ ਚੰਡੀਗੜ੍ਹ ਤੇ, ਜਿਹੜਾ ਸਮੁੱਚੇ ਭਾਰਤ ਦੇ ਵਿੱਚ ਸਭ ਤੋਂ ਛੋਟਾ ਬਿਜਲੀ ਬੋਰਡ ਹੈ, ਜਿੱਥੇ ਉੱਥੇ ਲੋਕਾਂ ਨੂੰ ਬਿਜਲੀ ਦੀ ਸਪਲਾਈ ਜਿਹੜੀ ਹੈ ਉਹ 3 ਰੁਪਏ ਤੋਂ ਲੈ ਕੇ 5 ਰੁਪਏ ਯੂਨਿਟ ਦੇ ਉੱਤੇ ਦਿੱਤੀ ਜਾ ਰਹੀ ਸੀ ਔਰ ਉਹ ਮੁਨਾਫੇ ਵਿੱਚ ਚੱਲ ਰਿਹਾ ਸੀ। ਉਹਨੂੰ ਤੋੜ ਕੇ ਇਹਨਾਂ ਨੇ ਚੈੱਕ ਕੀਤਾ ਕਿ ਲੋਕਾਂ ਵਿੱਚ ਰੋਹ ਕਿੰਨਾ ਕੁ ਬਣਦਾ ਹੈ। ਉੱਥੇ 1000 ਦੇ ਕਰੀਬ ਸਾਡਾ ਮੁਲਾਜ਼ਮ ਹੈ, ਜਿਹਦੇ ਵਿੱਚ 500 ਦੇ ਕਰੀਬ ਪੱਕੇ ਮੁਲਾਜ਼ਮ ਹੈ ਔਰ 500 ਦੇ ਕਰੀਬ ਜਿਹੜੇ ਸਾਡੇ ਸਾਥੀ ਠੇਕੇ ਦੇ ਕੰਮ ਕਰਦੇ ਨੇ। ਉਹਨਾਂ ਮੁਲਾਜ਼ਮਾਂ ਨੇ ਆਪਣੇ ਪਰਿਵਾਰਾਂ ਸਮੇਤ ਲੋਕਾਂ ਤੱਕ ਰਾਬਤਾ ਕਾਇਮ ਕੀਤਾ, ਇੱਕ ਲਹਿਰ ਬਣਾਈ ਔਰ ਉਹ ਸਰਕਾਰ ਨੇ ਲੋਕਾਂ ਦੇ ਜਜ਼ਬਾਤਾਂ ਨੂੰ ਨਾ ਗੌਲਿਆ ਕਰਕੇ ਉੱਥੇ ਬਿਜਲੀ ਬੋਰਡ ਦਾ ਭੋਗ ਪਾ ਦਿੱਤਾ। ਅੱਜ ਇਸੇ ਤਰ੍ਹਾਂ ਯੂਪੀ ਦੇ ਬਿਜਲੀ ਬੋਰਡ ਨੂੰ ਤੋੜਨ ਦਾ ਤਹੱਈਆ ਕੀਤਾ ਜਾ ਰਿਹਾ ਹੈ, ਜਿਹਦਾ ਰੈਵਨਿਊ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ 50,000 ਕਰੋੜ ਦਾ ਉਹਦਾ ਰੈਵਨਿਊ ਹੈ। ਉਹਦਾ ਮਤਲਬ ਇਹ ਹੈ ਕਿ ਜੇ ਅੱਜ ਯੂਪੀ ਦਾ ਬਿਜਲੀ ਬੋਰਡ ਟੁੱਟ ਜਾਂਦਾ ਹੈ, ਤਾਂ ਫਿਰ ਜਿਹੜਾ ਸਾਡਾ ਪੰਜਾਬ, ਹਿਮਾਚਲ, ਰਾਜਸਥਾਨ, ਜਿਹੜੇ ਇੱਥੋਂ ਦੇ ਬਿਜਲੀ ਬੋਰਡ ਨੇ, ਇਹਨਾਂ ਨੂੰ ਵੀ ਤੋੜਨ ਲਈ ਸੌਖਾ ਹੋ ਜਾਵੇਗਾ। ਕੁਝ ਲੋਕ ਕਹਿਣਗੇ ਕਿ ਬਿਜਲੀ ਬੋਰਡ ਤਾਂ ਪਹਿਲਾਂ ਹੀ ਪ੍ਰਾਈਵੇਟ ਕੰਪਨੀਆਂ ਵਿੱਚ ਕਾਰਪੋਰੇਸ਼ਨਾਂ ਦੀਆਂ ਬਣਾ ਦਿੱਤੀਆਂ ਗਈਆਂ ਨੇ। ਨਹੀਂ ਸਾਥੀਓ, ਇਹਦਾ ਹਜੇ ਸੇਕ ਜਿਹੜਾ ਦੂਰ ਦੂਰ ਹੈ। ਜਿੱਥੇ ਸਾਡਾ ਡਿਸਟ੍ਰੀਬਿਊਸ਼ਨ ਸਿਸਟਮ ਜਿਹੜਾ ਅੰਬਾਨੀਆਂ ਅਡਾਨੀਆਂ ਦੇ ਡਿੱਕੇ ਚੜ ਗਿਆ, ਇਹਨਾਂ ਦੇ ਠੇਕੇਦਾਰਾਂ ਨੇ ਖਰੀਦ ਲਿਆ, ਉਹਤੇ ਸਾਨੂੰ ਦੇਖਣਾ ਪਊਗਾ ਕਿ ਸਾਡੇ ਨਾਲ ਬਣਦਾ ਕੀ ਹੈ। ਉਹਦੇ ਨਾਲ ਨਾਲ ਜਿਹੜੇ ਪਿੰਡਾਂ ਦੇ ਵਿੱਚ ਅੱਜ ਚਿੱਪ ਵਾਲੇ ਮੀਟਰ ਲੱਗ ਰਹੇ ਨੇ, ਜਿਹਦੇ ਕਰਕੇ ਸਾਡੇ ਮੁਲਾਜ਼ਮਾਂ ਦਾ ਵੀ ਬਹੁਤ ਵਿਰੋਧ ਹੋ ਰਿਹਾ ਹੈ, ਪਰ ਅਸੀਂ ਆਪਣੀ ਡਿਊਟੀ ਨਿਭਾਉਂਦੇ ਹੋਏ ਅਸੀਂ ਕਿਸੇ ਖਪਤਕਾਰ ਨਾਲ ਲੜਾਈ ਮੁੱਲ ਨਹੀਂ ਲੈਂਦੇ। ਅਸੀਂ ਖਪਤਕਾਰਾਂ ਨੂੰ ਸਮਝਾਉਂਦੇ ਹਾਂ, ਕਿਸਾਨਾਂ ਨੂੰ ਸਮਝਾਉਂਦੇ ਹਾਂ ਕਿ ਇਹ ਜਿਹੜੀ ਲੜਾਈ ਹੈ ਇਹ ਇਕੱਲੇ ਸਾਡੇ ਲੜਨ ਦੀ ਲੜਾਈ ਨਹੀਂ। ਇੱਥੋਂ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ, ਦੁਕਾਨਦਾਰਾਂ ਨੂੰ ਇਕੱਠੇ ਹੋ ਕੇ ਇਹ ਸਿਸਟਮ ਦੇ ਖਿਲਾਫ ਲੜਨਾ ਪੈਣਾ ਹੈ। ਉਹਦਾ ਕਾਰਨ ਕੀ ਹੈ ਕਿ ਜਿੱਥੇ ਸਾਡੀਆਂ 3 ਪੋਸਟਾਂ ਖਤਮ ਹੋ ਰਹੀਆਂ ਨੇ, ਜਿੱਥੇ ਸਾਡੇ ਕੈਸ਼ੀਅਰ ਖਤਮ ਹੋ ਜਾਣੇ ਨੇ, ਜਿੱਥੇ ਸਾਡੇ ਬਿੱਲ ਵੰਡ ਖਤਮ ਹੋ ਜਾਣੇ ਨੇ, ਜਿੱਥੇ ਸਾਡੇ ਮੀਟਰ ਰੀਡਰ ਖਤਮ ਹੋ ਜਾਣੇ ਨੇ, ਉੱਥੇ ਨਾਲ ਨਾਲ ਜਿਹੜੀ ਕਿਸਾਨਾਂ ਨਾਲ, ਜਿਹੜੀ ਆਮ ਲੋਕਾਂ ਨਾਲ, ਖਪਤਕਾਰਾਂ ਨਾਲ, ਦੁਕਾਨਦਾਰਾਂ ਨਾਲ ਜਿਹੜੀ ਠੱਗੀ ਵੱਜਣੀ ਹੈ, ਉਹ ਸਾਥੀਓ, ਤੁਸੀਂ ਕਿਤੇ ਆ ਗੂਗਲ ਪੇ, ਗੂਗਲ ਜਿਹੜਾ ਚੱਲਦਾ ਹੈ, ਖੋਲ ਕੇ ਦੇਖੋ, ਜਿੱਥੇ ਜਿੱਥੇ ਉਹਨਾਂ ਨੇ ਇਹ ਲਾਏ ਆ ਮੀਟਰ। ਜੇ ਕੋਈ 1000 ਰੁਪਇਆ ਰਾਤ ਨੂੰ ਪਾਉਂਦਾ ਤਾਂ ਤੜਕੇ ਨੂੰ ਉਹਦੇ ਖਾਤੇ ਵਿੱਚ 100 ਰੁਪਇਆ ਰਹਿ ਜਾਂਦਾ ਹੈ। ਬਿਨਾਂ ਦੱਸਿਆ ਤੁਹਾਡੀ ਬਿਜਲੀ ਕੱਟੀ ਜਾਣੀ ਹੈ। ਐਨ ਕੋਡ ਦੇ ਬਿੱਲ ਤੁਹਾਡੇ ਬਣਨੇ ਨੇ। ਕੰਪਨੀਆਂ ਨੇ ਮੁਨਾਫੇ ਰਾਹੀਂ ਮੁਨਾਫਾ ਖੱਟਣ ਦੇ ਲਈ ਲੋਕਾਂ ਨੂੰ ਲੁੱਟਣਾ ਹੈ। ਅੱਜ ਤੁਸੀਂ ਵੇਖਦੇ ਹੋ ਕਿ ਮੋਬਾਈਲਾਂ ਵਿੱਚ ਅਸੀਂ ਪੈਸੇ ਪਾਉਣੇ ਆ, ਆਪਾਂ ਕਿੰਨੀ ਕੁ ਗਿਣਤੀ ਰੱਖਦੇ ਉਹਦੀ।